ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਇੱਕ ਗਰੀਬ ਜਿਹਾ ਸਿੱਖ ਆ ਗਿਆ। ਕਵੀ ਸੀ, ਕਵਿਤਾ ਸੁਣਾਉਣ ਦੇ ਲਈ ਕਹਿਣ ਲੱਗਾ, ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਕਵਿਤਾ ਸੁਣਾਉਣੀ ਹੈ, ਮੈਨੂੰ ਪਤਾ ਵੇ ਜਦੋਂ ਤੁਸੀਂ ਕਵਿਤਾ ਸੁਣਦੇ ਹੋ ਚਾਰ ਮੋਹਰਾਂ ਦੇ ਦਿੰਦੇ ਹੋ, ਕਿਤੇ ਮੇਰੀ ਗਰੀਬੀ ਕੱਟੀ ਜਾਵੇਗੀ। ਇਹ ਭਾਵਨਾ ਲੈ ਕੇ ਅਨੰਦਪੁਰ ਸਾਹਿਬ ਦੇ ਵਿੱਚ ਆ ਗਿਆ ਇੱਕ ਗਰੀਬ ਜਿਹਾ ਕਵੀ, ਕਟੌਚ ਰਿਆਸਤ ਦੇ ਵਿੱਚੋਂ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਸਤਿਕਾਰ ਕੀਤਾ। ਪੁੱਛਦੇ ਨੇ, ਕਹਿੰਦੇ ਗੁਰਸਿੱਖਾ ਤੇਰਾ ਨਾਮ ਕੀ ਹੈ? ਤੇ ਉਹ ਕਵੀ ਕਹਿਣ ਲੱਗਾ, ਪਾਤਸ਼ਾਹ ਗਰੀਬਾਂ ਦੇ ਕਾਹਦੇ ਨਾਂ ਹੁੰਦੇ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਾਂ ਪਿਓ ਨੇ ਤਾਂ ਕੋਈ ਰੱਖਿਆ ਹੋਣਾ। ਕਹਿੰਦਾ ਜੀ ਮਾਂ ਪਿਓ ਨੇ ਤਾਂ ਨਾਂ ਰੱਖਿਆ, ਪਰ ਪਾਤਸ਼ਾਹ ਸੱਚ ਜਾਣਿਓ, ਜਿੱਦਣ ਦੀ ਮੈਂ ਸੁਰਤ ਸੰਭਾਲੀ ਹੈ ਨਾ, ਮੇਰੇ ਮਾਂ ਪਿਓ ਨੇ ਜਿਹੜਾ ਮੇਰਾ ਨਾਂ ਰੱਖਿਆ ਮੈਂ ਨਹੀਂ ਜੇ ਸੁਣਿਆ। ਮੇਰੇ ਮਾਂ ਪਿਓ ਨੇ ਨਾਮ ਰੱਖਿਆ ਹੰਸ ਰਾਮ, ਪਰ ਮੈਂ ਕਦੇ ਹੰਸ ਰਾਮ ਨਹੀਂ ਸੁਣਿਆ। ਜਿਹਨੇ ਵੀ ਆਵਾਜ਼ ਮਾਰੀ, ਓਏ ਹੰਸੂ ਇੱਧਰ ਆ ਕੇ ਕਹਿ ਕੇ ਆਵਾਜ਼ ਮਾਰ ਲਈ, ਮੈਂ ਨਹੀਂ ਸੁਣਿਆ। ਪਾਤਸ਼ਾਹ ਗਰੀਬਾਂ ਦੇ ਕਾਹਦੇ ਨਾਂ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦਇਆ ਦੇ ਵਿੱਚ ਆਏ, ਕਹਿਣ ਲੱਗੇ ਕਵੀ ਹੰਸ ਰਾਮ ਜੀ ਕਿਰਪਾ ਕਰੋ, ਕੁਝ ਸੁਣਾਓ। ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਇੰਨਾ ਸਤਿਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖ ਨੂੰ ਇੰਨਾ ਪਿਆਰ ਕਰਦੇ ਨੇ। ਕਿਤੇ ਦੇਖਣਾ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰ। ਕਈ ਵਾਰੀ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ, ਅੰਮ੍ਰਿਤ ਛਕ ਲਿਆ, ਗੁਰੂ ਦੇ ਲੜ ਤਾਂ ਲੱਗ ਗਏ, ਨਿਤਨੇਮ ਵੀ ਕਰਦੇ ਆ, ਪਰ ਸਰੀਰ ਤੋਂ ਦੁੱਖ ਨਹੀਂ ਜਾਂਦਾ, ਗੁਰੂ ਨੇ ਸਾਨੂੰ ਯਾਦ ਹੀ ਨਹੀਂ ਕੀਤਾ। ਕਦੇ ਪੜ੍ਹਿਓ ਮਹਾ ਸਿੰਘ ਦਾ ਇਤਿਹਾਸ। ਜਿੱਦਣ ਟੁੱਟੀ ਗੰਢੀ ਹੋਣ ਲੱਗੀ ਨਾ, ਭਾਈ ਮਹਾ ਸਿੰਘ ਜ਼ਖਮੀ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਪਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮਹਾਸਿਆਂ ਕੁਝ ਚਾਹੀਦਾ? ਤੇ ਮਹਾ ਸਿੰਘ ਨੇ ਕਿਹਾ ਸੀ, ਪਾਤਸ਼ਾਹ ਕਿਰਪਾ ਕਰ ਵਿਦਾਵਾ ਪਾੜ ਦੇ, ਜਿਹੜਾ ਅਨੰਦਪੁਰ ਸਾਹਿਬ ਦੁੱਖ ਦੇ ਸਮੇਂ ਲਿਖ ਕੇ ਆ ਗਿਆ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮਹਾਸਿਆਂ ਮੈਨੂੰ ਪਤਾ ਸੀ ਵੀ ਤੇਰੇ ਕੋਲ ਆ ਕੇ ਇਹ ਵਿਦਾਵਾ ਪਾਟਣਾ, ਦੇਖ ਮੈਂ ਅਨੰਦਪੁਰ ਦਾ ਸੁੱਖ ਛੱਡਿਆ, ਸਰਸਾ ਦੇ ਕੰਢੇ ਤੇ ਮੈਂ ਆਪਣਾ ਕੀਮਤੀ ਖਜ਼ਾਨਾ ਰੋਲ ਦਿੱਤਾ, ਜਾਨਾਂ ਤੋਂ ਪਿਆਰੇ ਪੁੱਤ ਮੈਂ ਗਵਾ ਲਏ, ਮੈਂ ਮਾਤਾ ਗੁਜਰ ਕੌਰ ਤੇ ਆਪਣੀਆਂ ਪਤਨੀਆਂ ਛੱਡ ਦਿੱਤੀਆਂ, ਮਹਾਸਿਆਂ ਸਭ ਕੁਝ ਛੱਡਿਆ, ਪਰ ਮੇਰੇ ਕਮਰ ਕੱਸੇ ਵਿੱਚ ਤੇਰਾ ਲਿਖਿਆ ਵਿਦਾਵਾ ਪਿਆ ਅੱਜ ਵੀ ਹੈ। ਮੈਨੂੰ ਪਤਾ ਸੀ ਕਿ ਤੂੰ ਮੇਰੇ ਕੋਲ ਆਵੇਂਗਾ ਤੇ ਬਖਸ਼ਿਆ ਜਾਵੇਂਗਾ। ਮਹਾ ਸਿੰਘ ਆ ਦੇਖ ਮੈਂ ਤੇਰੇ ਸਾਹਮਣੇ ਤੇਰਾ ਵਿਦਾਵਾ ਪਾੜ ਕੇ ਤੈਨੂੰ ਸਦਾ ਲਈ ਮੁਕਤ ਕਰ ਦਿੱਤਾ। ਗੁਰੂ ਇੰਨਾ ਪਿਆਰ ਕਰਦਾ ਸਿੱਖ ਨੂੰ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖੀ ਬਖਸ਼ੀ ਹੈ ਨਾ, ਗੁਰੂ ਕਦੇ ਨਹੀਂ ਜੇ ਭੁਲਾਉਂਦਾ ਉਹਨੂੰ।
ਕਵੀ ਹੰਸ ਰਾਮ ਜੀ ਕਿਰਪਾ ਕਰੋ ਸੁਣਾਓ। ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ, ਵਾਹ ਪਾਤਸ਼ਾਹ, ਏਡੀ ਵੱਡੀ ਗਰੀਬ ਨਿਵਾਜੀ ਕਰਦਾ ਹੈ। ਜਦੋਂ ਕਵਿਤਾ ਸੁਣਾਈ, ਸਮਾਂ ਥੋੜਾ, ਮੈਂ ਸੰਖੇਪ ਬੇਨਤੀ ਕਰਾਂ। ਬੜੇ ਆਨੰਦ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਸੁਣਦੇ ਜਾਂਦੇ ਨੇ। ਕਈ ਕਵਿਤਾਵਾਂ ਸੁਣ ਲਈਆਂ। ਅਖੀਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਦੇਖੋ ਤਾਂ ਅਨੰਦਪੁਰ ਦੇ ਵਿੱਚ ਕਿੰਨਾ ਕੁ ਧਨ ਪਿਆ। ਕਹਿੰਦੇ ਅਠਾਰਾਂ ਹਜ਼ਾਰ ਰਜਤ ਪੰਨ ਮੋਹਰਾਂ ਪਈਆਂ ਨੇ। ਜਦੋਂ ਆ ਕੇ ਦੱਸਿਆ ਪਾਤਸ਼ਾਹ ਇੰਨਾ ਧਨ ਪਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਰਾ ਕਵੀ ਹੰਸ ਰਾਮ ਨੂੰ ਦੇ ਦਿਓ, ਇੱਕ ਵੀ ਨਹੀਂ ਰੱਖਿਆ ਕੋਲ, ਸਭ ਕੁਝ ਦੇਤਾ ਕਵੀ ਹੰਸ ਰਾਮ ਨੂੰ। ਪਾਤਸ਼ਾਹ ਮੈਨੂੰ ਚਾਰ ਮੋਹਰਾਂ ਦੇ ਦਿੰਦੇ, ਮੇਰੇ ਗਰੀਬੀ ਕੱਟੀ ਜਾਣੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਵੀ ਹੰਸ ਰਾਮ ਜੀ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਜਿਹੜਾ ਵੀ ਆਉਂਦਾ ਹੈ ਨਾ ਉਹਦੇ ਭੰਡਾਰੇ ਭਰੇ ਜਾਂਦੇ ਨੇ। ਆਖੋ ਸਤਨਾਮ ਐਵੇਂ ਥੋੜੀ ਬਾਣੀ ਦੇ ਵਿੱਚ ਲਿਖ ਦਿੱਤਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰਾ
ਸ੍ਰੀ ਵਾਹਿਗੁਰੂ। ਘਰ ਤੇਰਾ, ਸਭ ਕੁਛ ਹੈ,
ਸਭ ਕੁਝ ਗੁਰੂ ਦੇ ਘਰ ਦੇ ਵਿੱਚ ਪਿਆ। ਬੰਦਾ ਫੇਰ ਮੜੀਆਂ ਤੋਂ ਲੱਭਦਾ ਫਿਰਦਾ ਹੈ, ਬੰਦਾ ਫੇਰ ਬੰਦੇ ਤੋਂ ਸੁੱਖ ਲੱਭਦਾ ਫਿਰਦਾ ਹੈ। ਪਿਆਰਿਓ, ਗੁਰੂ ਦੇ ਕੋਲੋਂ ਸੁੱਖ ਲੱਭਣਾ, ਬੰਦਾ ਕੋਈ ਸੁੱਖ ਨਹੀਂ ਦੇ ਸਕਦਾ। ਕਰੋਨਾ ਦੇ ਸਮੇਂ ਇੱਕ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਸੀ, ਹੋਰ ਕਿਸੇ ਦਾ ਨਹੀਂ ਸੀ। ਬਥੇਰੇ ਬਾਬੇ ਬਣ ਬਣ ਬੈਠੇ ਸੀ, ਦਿਸਿਆ ਜੀ ਕੋਈ ਕਰੋਨਾ ਦੇ ਵਿੱਚ? ਸੇਵਕਾਂ ਨੂੰ ਵੀ ਕਹਿੰਦੇ ਸੀ ਤੁਸੀਂ ਵੀ ਘਰੇ ਚਲੇ ਜਾਓ, ਕਿਤੇ ਤੁਹਾਡੇ ਨਾਲੋਂ ਸਾਨੂੰ ਲਾਗ ਨਾ ਲੱਗ ਜਾਵੇ, ਇੰਨੀ ਜਾਨ ਪਿਆਰੀ ਹੋ ਗਈ ਸੀ। ਸੇਵਕ ਚੇਲੇ ਵੀ ਆਪਣੇ ਭੇਜ ਦਿੱਤੇ ਘਰੇ, ਕਹਿੰਦੇ ਜਾਓ ਮੌਜਾਂ ਮਾਣੋ ਤੁਸੀਂ ਵੀ। ਜਿਹੜੇ ਸੇਵਕ ਕਹਿੰਦੇ ਸੀ ਬਾਬੇ ਬਿਨਾਂ ਸਾਨੂੰ ਸਾਹ ਨਹੀਂ ਆਉਂਦਾ, ਬਾਬੇ ਬਿਨਾਂ ਸਾਡੀ ਜ਼ਿੰਦਗੀ ਨਹੀਂ ਚੱਲਦੀ, ਕਰੋਨਾ 'ਚ ਬਾਬਾ ਹੀ ਨਹੀਂ ਲੱਭਿਆ, ਪਤਾ ਨਹੀਂ ਕਿੱਥੇ ਰਿਹਾ। ਇੱਕੋ ਹੀ ਇੱਕ ਆਸਰਾ ਸੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਲੰਗਰ ਜਾਂਦਾ ਸੀ, ਗੁਰਦੁਆਰੇ ਤੋਂ ਬਣ ਕੇ ਜਾਂਦਾ ਸੀ। ਤੇ ਮਹਾਰਾਜ ਜੀ ਦੇ ਬਚਨ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਦੇ ਪੜ੍ਹ ਕੇ ਵਿਚਾਰੀਏ, ਮਹਾਰਾਜ ਕਹਿੰਦੇ ਮੇਰੇ ਗਲ ਲੱਗ, ਇਹਦੇ ਵਿੱਚੋਂ ਤੈਨੂੰ ਸਭ ਕੁਝ ਦੇ ਦਿਆਂਗਾ, ਮੇਰੀ ਗੋਦ ਦੇ ਵਿੱਚ ਆ ਕੇ ਬੈਠ ਤਾਂ ਸਹੀ ਇੱਕ ਵਾਰ, ਫਿਰ ਮੈਂ ਤੈਨੂੰ ਆਨੰਦ ਦੇ ਵਿੱਚ ਆਵਾਂਗਾ। ਕਹਿੰਦੇ ਗੁਰੂ ਨਾਨਕ ਦੇ ਘਰ 'ਚ ਸਭ ਕੁਝ ਹੈ, ਲੈ ਜਾ ਕਵੀ ਹੰਸ ਰਾਮ। ਜਦੋਂ ਕਵੀ ਹੰਸ ਰਾਮ ਨੂੰ ਮੋਹਰਾਂ ਦੇ ਥੈਲੇ ਭਰ ਦਿੱਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਜਿਹੜਾ ਪ੍ਰਸ਼ਾਦੀ ਹਾਥੀ ਆਇਆ ਨਾ, ਸੰਗਤ ਨੇ ਭੇਂਟ ਕੀਤਾ, ਉਹਦੇ ਤੇ ਪਾਲਕੀ ਸਜਾ ਕੇ ਲੈ ਕੇ ਆਓ। ਪਾਲਕੀ ਸਜ ਕੇ ਆ ਗਈ। ਕਵੀ ਹੰਸ ਰਾਮ ਜੀ ਨੂੰ ਕਹਿਣ ਲੱਗੇ, ਕਵੀ ਹੰਸ ਰਾਮ ਜੀ ਇਹ ਪਾਲਕੀ ਦੇ ਉੱਤੇ ਬਿਰਾਜਮਾਨ ਹੋ ਜਾਓ। ਹਾਥੀ ਦੇ ਉੱਤੇ ਪਾਲਕੀ ਸਜ ਗਈ। ਕਵੀ ਹੰਸ ਰਾਮ ਨੂੰ ਕਹਿੰਦੇ ਬਿਰਾਜਮਾਨ ਹੋਵੋ, ਤੇ ਸਿੰਘਾਂ ਨੂੰ ਹੁਕਮ ਕਰ ਦਿੱਤਾ, ਕਹਿੰਦੇ ਨਗਾਰਿਆਂ ਦੀ ਚੋਟ ਤੇ ਘੋੜ ਸਵਾਰੀ ਕਰਦੇ ਭਾਈ ਹੰਸ ਰਾਮ ਨੂੰ ਆਪਣੇ ਘਰ ਛੱਡ ਕੇ ਆਓ ਇਹਨਾਂ ਦੇ। ਕਵੀ ਹੰਸ ਰਾਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਵੇਂ ਤੋਰਿਆ ਜਿਵੇਂ ਕਿਸੇ ਦੇਸ਼ ਦਾ ਰਾਜਾ ਤੁਰਿਆ ਜਾਂਦਾ ਹੋਵੇ। ਅਨੰਦਪੁਰ ਦੀ ਜੂਹ ਤੋਂ ਬਾਹਰ ਆਇਆ ਨਾ ਜਦੋਂ ਕਵੀ ਹੰਸ ਰਾਮ, ਅੱਖਾਂ 'ਚੋਂ ਹੰਝੂ ਨੇ, ਪਾਤਸ਼ਾਹ ਜੀ ਵਿਦਾ ਕਰਨ ਲੱਗੇ ਨੇ। ਕਹਿੰਦੇ ਰਾਜਿਆਂ ਦੀ ਤਰ੍ਹਾਂ ਜਾਣਾ ਕਵੀ ਹੰਸ ਰਾਮ, ਸਭ ਕੁਝ ਗੁਰੂ ਨਾਨਕ ਦੇ ਘਰ ਚੋਂ ਮਿਲ ਚੁੱਕਿਆ ਹੈ। ਕਵੀ ਹੰਸ ਰਾਮ ਕਹਿਣ ਲੱਗਾ, ਪਾਤਸ਼ਾਹ ਮੈਂ ਧਨ ਨਹੀਂ ਮੰਗਿਆ, ਤੁਸੀਂ ਆਪ ਦਿੱਤਾ। ਮੈਂ ਹਾਥੀ ਨਹੀਂ ਮੰਗਿਆ, ਪਾਲਕੀ ਨਹੀਂ ਮੰਗੀ, ਤੁਸੀਂ ਆਪ ਦਿੱਤਾ। ਪਾਤਸ਼ਾਹ ਜੇ ਤੁੱਠੇ ਹੋ ਨਾ, ਮੈਂ ਇੱਕ ਮੰਗ ਹੋਰ ਮੰਗਣੀ ਹੈ। ਦੇਖਿਓ ਹੁਣ ਮੰਗਦੇ ਕੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮੰਗ ਲੈ ਪਿਆਰਿਆ, ਕੀ ਮੰਗਦਾ ਹੈ? ਕਿਉਂਕਿ ਗੁਰੂ ਵੀ ਸਾਹਮਣੇ ਪੂਰਾ ਸੀ, ਅਧੂਰਾ ਹੁੰਦਾ ਤਾਂ ਡਰ ਪੈ ਜਾਂਦਾ, ਪਤਾ ਨਹੀਂ ਕੀ ਮੰਗ ਲੈਣਾ, ਮੇਰੇ ਕੋਲ ਕੁਝ ਹੋਵੇ ਹੀ ਨਾ। ਇੱਕ ਵਾਰ ਕਹਿੰਦੇ ਮੈਨੂੰ ਗੱਲ ਯਾਦ ਆ ਗਈ, ਇੱਕ ਨਿਹੰਗ ਸਿੰਘ ਤੁਰ ਪਿਆ ਇੱਕ ਸਖੀ ਸਰਵਰ ਦੇ ਨਾਲ। ਕਹਿੰਦੇ ਪੁੱਛ ਲਿਆ ਵੀ ਕਿੱਥੇ ਚੱਲਿਆ? ਉਹ ਕਹਿੰਦਾ ਮੈਂ ਧਰਮ ਦੀ ਯਾਤਰਾ ਤੇ ਚੱਲਿਆ। ਨਿਹੰਗ ਸਿੰਘ ਕਹਿੰਦਾ ਚੱਲ ਮੈਂ ਵੀ ਚੱਲਦਾ, ਮੈਂ ਵੀ ਧਰਮ ਦੀ ਯਾਤਰਾ ਹੀ ਕਰਨੀ ਹੈ, ਚੱਕਰਵਰਤੀ ਮੇਰਾ ਨਾਮ ਤੇ ਮੇਰਾ ਕੰਮ ਵੀ ਫਿਰ ਘੁੰਮਣਾ ਫਿਰਨਾ, ਯਾਤਰਾਵਾਂ ਕਰਨਾ। ਤੁਰ ਪਏ ਦੋਵੇਂ, ਤੁਰੇ ਰੇ ਤੁਰੇ ਰੇ। ਜਾਂਦਿਆਂ ਜਾਂਦਿਆਂ ਨੂੰ ਨਿਹੰਗ ਸਿੰਘ ਕਹਿੰਦਾ, ਭਾਈ ਮੈਨੂੰ ਦੱਸ ਤਾਂ ਸਹੀ ਚੱਲਿਆ ਕਿੱਥੇ ਐ? ਹੁਣ ਸਖੀ ਸਰਵਰ ਸੀ, ਕਹਿੰਦਾ ਮੈਂ ਲੱਖਾਂ ਦੇ ਦਾਤੇ ਕੋਲ ਚੱਲਿਆ। ਨਿਹੰਗ ਸਿੰਘ ਨੇ ਜਦੋਂ ਸੁਣਿਆ ਨਾ, ਪਿੱਛੇ ਨੂੰ ਮੁੜ ਪਿਆ। ਉਹ ਕਹਿੰਦਾ ਪਿਆਰਿਆ ਤੂੰ ਕਿੱਥੇ ਨੂੰ ਚੱਲਿਆ, ਪਿੱਛੇ ਨੂੰ ਕਿਉਂ ਮੁੜ ਗਿਆ, ਧਰਮ ਦੀ ਯਾਤਰਾ ਤੇ ਚੱਲੇ ਐ। ਉਹ ਕਹਿੰਦਾ ਭਰਾਵਾ ਮੇਰੇ ਨਾਲ ਤੇਰੀ ਗੱਲ ਨਹੀਂ ਬਣਨੀ, ਤੇਰੇ ਨਾਲ ਮੇਰੀ ਗੱਲ ਨਹੀਂ ਬਣਨੀ। ਕਹਿੰਦਾ ਕਿਉਂ ਨਹੀਂ ਬਣਨੀ? ਕਹਿੰਦਾ ਜਿੱਥੇ ਤੂੰ ਚੱਲਿਆ ਉਹ ਤਾਂ ਹੈ ਲੱਖਾਂ ਦਾ, ਅਸੀਂ ਤਾਂ ਕਹਿੰਦੇ ਗੁਰੂ ਦੇ ਕੋਲੋਂ ਸਿਰ ਵੀ ਮੰਗ ਲੈਨੇ ਆਖੋ ਸਤਨਾਮ ਅਸੀਂ ਤਾਂ ਗੁਰੂ ਦੇ ਕੋਲੋਂ ਸਿਰ ਵੀ ਮੰਗ ਲਈਦਾ, ਸਾਡਾ ਗੁਰੂ ਸਾਨੂੰ ਸਿਰ ਵੀ ਦੇ ਦਿੰਦਾ।
ਸ੍ਰੀ ਵਾਹਿਗੁਰੂ।
ਜਦੋਂ ਮੰਗਿਆ ਸਿਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਕਿ ਨਹੀਂ ਦਿੱਤਾ? ਧੰਨ ਗੁਰੂ ਤੇਗ ਬਹਾਦਰ ਜੀ ਦਾ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਹਿਣ ਤੇ ਹੋਇਆ। ਐਡਾ ਗੁਰੂ ਸਮਰੱਥ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਸੀਸ ਦੇਣ ਦੀ ਮੰਗ ਆਈ ਚਮਕੌਰ ਦੇ ਵਿੱਚ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਖਾਤਰ ਵਾਰ ਦਿੱਤੇ। ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਸਾਡੀ ਖਾਤਰ ਕਿ ਮੇਰਾ ਭਾਰਤ ਵਰਸ਼ ਅੰਧ ਵਿਸ਼ਵਾਸਾਂ ਤੋਂ ਬਚ ਕੇ ਸ਼ਬਦ ਗੁਰੂ ਦੇ ਲੜ ਲੱਗਿਆ ਰਹੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਪਿਆਰਿਆ ਮੰਗ ਲੈ। ਹੁਣ ਗੁਰੂ ਸੀ ਪੂਰਾ, ਅਧੂਰਾ ਨਹੀਂ ਸੀ, ਜਿਹਦੇ ਕੋਲ ਸਭ ਕੁਝ ਆ ਉਹਨੇ ਕਿਹਾ ਮੰਗ ਲੈ। ਮੇਰੇ ਵਰਗੇ ਸਿੱਖ ਕੋਲ ਖੜੇ ਨੇ, ਕਹਿੰਦੇ ਸਭ ਕੁਝ ਲੈ ਚੱਲਿਆ, ਸਾਰਾ ਧਨ ਅਨੰਦਪੁਰ ਸਾਹਿਬ ਦਾ ਇਕੱਠਾ ਕਰ ਲਿਆ, ਪ੍ਰਸ਼ਾਦੀ ਹਾਥੀ ਇਹ ਲੈ ਗਿਆ, ਹਜੇ ਵੀ ਨਹੀਂ ਰੱਜਿਆ, ਹਜੇ ਵੀ ਮੰਗਦਾ। ਤੇ ਉਹ ਮੰਗਿਆ ਕੀ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਮੰਗ। ਤੇ ਕਵੀ ਹੰਸ ਰਾਮ ਨੇ ਹੱਥ ਜੋੜ ਲਏ, ਕਹਿੰਦਾ ਪਾਤਸ਼ਾਹ ਆ ਧਨ ਦੀ ਲੋੜ ਨਹੀਂ ਸੀ, ਇਹ ਤੁਸੀਂ ਤੁੱਠ ਕੇ ਦਿੱਤਾ, ਜੇ ਕਿਰਪਾ ਕਰਦੇ ਹੋ ਨਾ ਮੇਰੇ ਤੇ ਮੈਨੂੰ ਕੁਝ ਦੇਣਾ ਹੈ।
ਤੇ ਮੈਨੂੰ ਸਦਾ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ। ਆਖੋ ਸਤਨਾਮ ਹੈ ਕੋਈ ਇਹੋ ਜਿਹਾ ਜਿਹੜਾ ਗੁਰੂ ਮੰਗਦਾ ਹੋਵੇ?
ਸ੍ਰੀ ਵਾਹਿਗੁਰੂ।
ਦਾਤਾਂ ਤਾਂ ਸਾਰੇ ਮੰਗਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚੋਂ। ਕਦੇ ਭਾਵਨਾ ਲੈ ਕੇ ਕੋਈ ਤੁਰਿਆ ਹੋਵੇ ਨਾ ਘਰ ਦੇ ਵਿੱਚੋਂ, ਅੱਜ ਅਨੰਦਪੁਰ ਸਾਹਿਬ ਜਾਣਾ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲ ਪੈਣ, ਉਦਣ ਸੱਚਮੁੱਚ ਮਿਲਣਗੇ। ਜੇ ਭਾਵਨਾ ਇਹ ਹੈ ਵੀ ਚਲੋ ਅੱਜ ਵਿਹਲੇ ਆ, ਰੌਣਕ ਮੇਲਾ ਦਰਸ਼ਨ ਦੀਦਾਰੇ ਕਰ ਆਉਂਦੇ ਆ, ਫਿਰ ਰੌਣਕ ਮੇਲਾ ਪੱਲੇ ਪੈਣਾ, ਹੋਰ ਕੁਝ ਨਹੀਂ, ਗੁਰੂ ਨਹੀਂ। ਫਿਰ ਭਾਵਨਾ ਲੈ ਕੇ ਚੱਲਣਾ ਪਵੇਗਾ। ਕਵੀ ਹੰਸ ਰਾਮ ਨੇ ਕਿਹਾ, ਪਾਤਸ਼ਾਹ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਚਾਹੀਦੀ ਹੈ। ਤੇ ਗੁਰੂ ਵੀ ਪੂਰਾ ਸੀ ਤੁੱਠ ਪਿਆ। ਕਵੀ ਹੰਸ ਰਾਮ ਜੀ, ਜੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਮੰਗਦੇ ਹੋ ਨਾ, ਫਿਰ ਗੁਰੂ ਨਾਨਕ ਦਾ ਘਰ ਏਡਾ ਏ, ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਤੁਹਾਡਾ ਨਾਮ ਰਹੇਗਾ। ਕਦੇ ਅਨੰਦਪੁਰ ਸਾਹਿਬ ਬਵੰਜਾ ਕਵੀਆਂ ਦੇ ਨਾਂ ਪੜ੍ਹਿਓ, ਪਾਉਂਟਾ ਸਾਹਿਬ ਦੇ ਵਿੱਚ ਪੜ੍ਹਿਓ, ਉਹਦੇ ਵਿੱਚ ਇੱਕ ਨਾਮ ਹੈ ਕਵੀ ਹੰਸ ਰਾਮ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਅੱਜ ਵੀ ਉਹ ਹੰਸ ਰਾਮ ਨਾਮ ਉਹਨਾਂ ਕਵੀਆਂ ਦੇ ਵਿੱਚ ਨਿਵਾਜਿਆ ਗਿਆ। ਤੁਰਿਆ ਅਨੰਦਪੁਰ ਸਾਹਿਬ ਦੇ ਵਿੱਚੋਂ ਕਟੌਚ ਰਿਆਸਤ ਦੇ ਵਿੱਚ ਪਹੁੰਚਿਆ। ਜਦੋਂ ਦੇਖਿਆ ਰਾਜਾ ਕਿਰਪਾਲ ਚੰਦ ਨੇ ਤੱਕਿਆ ਨਾ ਵੀ ਕੋਈ ਹਾਥੀ ਦੇ ਉੱਤੇ ਰਾਜਿਆਂ ਦੀ ਵਾਂਗ ਆ ਰਿਹਾ, ਹੱਥ ਜੋੜ ਕੇ ਸਾਹਮਣੇ ਖੜਾ ਹੋ ਗਿਆ। ਸ਼ਿਕਾਰ ਖੇਡਦਾ ਸੀ, ਘੋੜੇ ਤੋਂ ਥੱਲੇ ਉਤਰ ਗਿਆ, ਹੱਥ ਜੋੜ ਕੇ ਕਹਿੰਦਾ, ਜੀ ਕਿਹੜੇ ਦੇਸ਼ ਦੇ ਰਾਜੇ ਹੋ? ਕਵੀ ਹੰਸ ਰਾਮ ਨੂੰ ਪੁੱਛਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਾਥੀ ਤੇ ਬਿਠਾ ਕੇ ਤੋਰਿਆ, ਨਗਾਰਿਆਂ ਦੀ ਚੋਟ ਵੱਜਦੀ ਹੈ। ਕਵੀ ਹੰਸ ਰਾਮ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ, ਕਹਿੰਦਾ ਪਿਆਰਿਆ ਮੈਂ ਕਿਸੇ ਦੇਸ਼ ਦਾ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਘਰ ਦਾ ਕੂਕਰ ਹਾਂ ਤੇ ਗੁਰੂ ਦੇ ਘਰ ਦੇ ਵਿੱਚੋਂ ਅੱਜ ਨਿਵਾਜਿਆ ਗਿਆ। ਕਹਿੰਦੇ ਜੇ ਤੂੰ ਰਾਜਾ ਨਹੀਂ ਫਿਰ ਹਾਥੀ ਦੇ ਉੱਤੇ ਚੜ੍ਹਿਆ ਕੀ ਕਰਦਾ, ਏਦਾਂ ਤਾਂ ਰਾਜੇ ਜਾਂਦੇ ਨੇ। ਕਹਿੰਦਾ ਸਭ ਕੁਝ ਮੈਨੂੰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੈ, ਮੈਂ ਤਾਂ ਚਾਰ ਮੋਹਰਾਂ ਦੀ ਖਾਤਰ ਗਿਆ ਸੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੈਨੂੰ ਪਾਤਸ਼ਾਹੀਆਂ ਨਿਵਾਜ ਦਿੱਤੀਆਂ। ਤੇ ਰਾਜਾ ਕਿਰਪਾਲ ਚੰਦ ਹੈਰਾਨ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕਿੱਡਾ ਰਾਜਾ ਹੋਵੇਗਾ, ਜਿਹਦੇ ਨੌਕਰ, ਜਿਹਦੇ ਸੇਵਕ, ਜਿਹਦੇ ਸਿੱਖ ਹਾਥੀਆਂ ਦੇ ਉੱਤੇ ਪਾਲਕੀਆਂ ਦੇ ਵਿੱਚ ਜਾਂਦੇ ਹੋਣ, ਤੇ ਉਹ ਗੁਰੂ ਆਪ ਕਿੱਡਾ ਮਿਹਰਬਾਨ ਹੋਵੇਗਾ, ਆਪ ਕਿੱਡਾ ਰਾਜਾ ਹੋਵੇਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ। ਅੰਧ ਵਿਸ਼ਵਾਸਾਂ ਚੋਂ ਕੱਢ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਦਰ ਲਾ ਦਿੱਤਾ ਤੇ ਹੁਕਮ ਕਰ ਦਿੱਤਾ, ਆਗਿਆ ਭਈ ਅਕਾਲ ਕੀ,
ਤਵੇ ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ,
ਗੁਰੂ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ,
ਪ੍ਰਗਟ ਗੁਰਾਂ ਕੀ ਦੇਹ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਜਾਣਨਾ। ਤੇ ਜੇ ਮੈਨੂੰ ਮਿਲਣਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਲਿਖਿਆ? ਜੋ ਪ੍ਰਭ ਕੋ ਮਿਲਵੋ ਹੈ,
ਖੋਜ ਸ਼ਬਦ ਮੈਂ ਲੇ,
ਖੋਜ ਸ਼ਬਦ ਮਹਿ ਲੇ। ਸ਼ਬਦ ਦੀ ਖੋਜ ਕਰਕੇ।